ਅੱਜ ਕਿਸਾਨ ਆਗੂ sarwan singh pandher ਦੀ ਅਗਵਾਈ ਹੇਠ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਅੱਜ ਕਿਸਾਨ ਬੀਬੀਆਂ ਵੀ ਸ਼ਾਮਲ ਸਨ, shambhu border ਦੇ ਲਈ amritsar railway station ਤੋਂ ਰਵਾਨਾ ਹੋਈਆਂ। ਇਸ ਮੌਕੇ ਕਿਸਾਨ ਆਗੂ sarwan singh pandher ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਕਿਹਾ ਗਿਆ ਕਿ ਪਹਿਲਾ ਜਥਾ ਅਸੀਂ ਦਸ ਮਾਰਚ ਨੂੰ ਰਵਾਨਾ ਕੀਤਾ ਸੀ, ਅੱਜ ਦੂਸਰਾ ਜਥਾ ਰਵਾਨਾ ਕਰ ਰਹੇ ਹਾਂ ਅਤੇ ਤੀਸਰਾ ਜਥਾ ਜਿਹੜਾ ਕਿ ਤੀਹ ਮਾਰਚ ਨੂੰ ਰਵਾਨਾ ਕੀਤਾ ਜਾਵੇਗਾ। ਹਰ ਮਹੀਨੇ ਇਸੇ ਤਰ੍ਹਾਂ amritsar railway station ਤੋਂ ਜਥੇ ਰਵਾਨਾ ਕੀਤੇ ਜਾਣਗੇ। ਇਸ ਮੌਕੇ ਉੱਤੇ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਕਿਹਾ ਹੈ ਕਿ ਅੱਜ ਵੀ ਕਿਸਾਨਾਂ ਦਾ ਇੱਕ ਜਥਾ shambhu border ਦੇ ਲਈ ਰਵਾਨਾ ਹੋ ਰਿਹਾ ਹੈ। ਪੰਜਾਬ ਵਿੱਚ ਗਿਆਰਾਂ ਥਾਵਾਂ ਤੋਂ ਕਿਸਾਨ ਜਥੇ ਦੇ ਰੂਪ ਦੇ ਵਿੱਚ ਰਵਾਨਾ ਹੋ ਰਹੇ ਨੇ। ਹੋਰ ਕੀ ਕਿਹਾ ਇਸ ਬਾਬਤ sarwan singh pandher ਨੇ, ਉਹ ਸੁਣ ਲੈਂਦੇ ਹਾਂ।
ਹਰਿਆਣੇ ਦੇ ਵਿੱਚ ਸਾਡੀ ਕਲਸ਼ ਅਸਥੀ ਯਾਤਰਾ ਚੱਲ ਰਹੀ, ਉਹ ਪੰਜਵੇਂ ਦਿਨ ਵਿੱਚ ਆ। ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ ਛੱਬੀ ਨੂੰ ਇੱਕ ਸੌ ਇੱਕ ਜਿਹੜੀ ਆ ਸ਼ਹੀਦੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ। ਸਤਾਈ ਨੂੰ ਸੀਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ। ਔਰ ਇਹਦੇ ਨਾਲ ਨਾਲ ਤੇਈ ਮਾਰਚ ਨੂੰ ਜਿਹੜਾ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ, ਉਹਦੇ ਵਾਸਤੇ ਅਸੀਂ ਸਾਰਿਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਮਾਤਾਵਾਂ ਭੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ। ਉਦਣ ਬਜਰੰਗ ਪੂਨੀਆ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ। ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾਂ ਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ, ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ, ਇਹ ਮਸਲੇ ਸਾਡੇ ਐਮਐਸਪੀ ਦੇ ਮਸਲੇ, ਔਰ ਕਿਉਂਕਿ ਅਸੀਂ ਚਾਹੁੰਦੇ ਹੈਗੇ ਆ ਵੀ ਐਤਕੀ ਕੋਈ ਜਾਤ ਦੇ ਨਾਂ ਤੇ, ਕੋਈ ਧਰਮ ਦੇ ਨਾਂ ਤੇ, ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ, ਕੋਈ ਜਿਹੜਾ ਵਾ ਹੋਰ ਮੁੱਦਿਆਂ ਦੇ ਨਾਂ ਤੇ ਇਲੈਕਸ਼ਨਾਂ ਨਾ ਘੁੰਮਣ, ਐਤਕੀ ਕਿਸਾਨਾਂ ਦੇ, ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਇਲੈਕਸ਼ਨ ਘੁੰਮੇ, ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋਊ। ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਬਾ ਚੱਲਣਾ ਵਾ, ਇਹਦੇ ਵਾਸਤੇ ਦਸ ਨੂੰ, ਵੀਹ ਨੂੰ, ਤੀਹ ਨੂੰ ਹਰ ਮਹੀਨੇ ਸਾਡੇ ਜਥੇ amritsar railway station ਤੋਂ, ਬਿਆਸ ਤੋਂ ਰਵਾਨਾ ਹੋਣਗੇ। ਤੁਸੀਂ ਦੇਖ ਰਹੇ ਹੋ ਅੱਜ ਅੱਠ ਸੌ ਤੋਂ ਲੈ ਕੇ ਹਜ਼ਾਰ ਦੇ ਵਿੱਚ ਸਾਡਾ ਦੋਵਾਂ ਥਾਵਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਵਾ ਉਹ shambhu border ਵੱਲ amritsar ਤੋਂ ਕੱਲਾ, ਗੁਰਦਾਸਪੁਰ ਤੋਂ ਅੱਡ, ਫਿਰੋਜ਼ਪੁਰ ਤੋਂ ਅੱਡ, ਕਪੂਰਥਲੇ ਤੋਂ, ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਮੋਗੇ ਤੋਂ, ਇਹ ਤੋਂ ਗਾਂਹ ਜਲਾਲਾਬਾਦ ਤੋਂ, ਲਗਭਗ ਗਿਆਰਾਂ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਦੇ।
ਇਸ ਤਰ੍ਹਾਂ ਕੇਐਮਐਮ ਦੇ, ਐਸਕੇਐਮ ਰਾਜਨੀਤਿਕ ਦੇ, ਇਹ ਅੱਡ ਅੱਡ ਪੰਜਾਬ ਦੇ ਵਿੱਚੋਂ ਲਗਭਗ ਇਕੱਤੀ ਜਥੇਬੰਦੀਆਂ ਦੋਵਾਂ ਫੋਰਮਾਂ ਵਿੱਚ ਹੈਗੀਆਂ, ਉਹਨਾਂ ਦੇ ਜਥੇ ਜਿਹੜੇ ਆ ਉਹ shambhu border ਵੱਲ ਜਾਣਗੇ। ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਂਦੇ ਹੁੰਦੇ ਮੱਛਰ ਵਾਸਤੇ, ਉਹਦਾ ਪ੍ਰਬੰਧ ਵੀ ਹੈਗਾ, ਆਟੋਮਾਸ ਵਰਗਾ ਵੀ ਲੈ ਤੇ ਗਰਮੀਆਂ ਦੇ ਕੱਪੜੇ ਵੀ ਅਸੀਂ ਲੈ ਲਏ ਹੋਗੇ। ਤੋਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ ਔਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ। ਧੰਨਵਾਦ।
ਜਥੇ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਵਾ ਉਹ ਮਨਵਾਉਣ ਜਾ ਰਹੇ ਹਾਂ। ਅਸੀਂ ਇਹਨਾਂ ਦੇ ਨਾਲ ਆ ਤੇ ਜਿਹੜਾ ਅਪ੍ਰੈਲ ਦਾ ਮਹੀਨਾ ਹੁਣ ਵਾਢੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਸਾਰਾ ਅਪ੍ਰੈਲ ਦਾ ਮਹੀਨਾ ਉੱਥੇ ਰਵਾਂਗੇ, ਡਟ ਕੇ ਰਵਾਂਗੇ। ਅਸੀਂ ਬੀਬੀਆਂ ਨੇ ਉੱਥੇ ਮੋਰਚਾ ਸੰਭਾਲਣਾ ਵਾ। ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਆ ਕੇ ਆਪਣੀ ਜਿਹੜੀ ਆ ਕਟਾਈ ਆ ਕਣਕ ਦੀ ਕਰਨਗੇ।
ਘਰਾਂ ਦੇ ਵਿੱਚ ਬੀਬੀਆਂ ਚੁੱਲ੍ਹਾ ਚੌਂਕਾ ਸਾਂਭਦੀਆਂ ਨੇ, ਅੱਜ ਕਿਸਾਨੀ ਮੋਰਚੇ ਲਈ ਜਾ ਰਹੇ ਨੇ, ਕੀ ਕੀ ਕਹਿਣਾ?
ਛੱਡ ਕੇ ਬੱਚੇ ਵੀ ਛੱਡ ਕੇ ਜਾ ਰਹੀਆਂ।
ਵੀ ਇਹ ਸਾਡੀ ਮਜਬੂਰੀ ਆ, ਅਸੀਂ ਛੱਡ ਕੇ ਜਾ ਰਹੇ ਹਾਂ। ਅਸੀਂ ਆਂਢ ਗੁਆਂਢ ਸਾਰਿਆਂ ਨੂੰ ਕਹਿਤਾ ਵਾ ਕਿ ਤੁਸੀਂ ਸਾਡੇ ਬੱਚੇ ਸਾਂਭੋ, ਅਸੀਂ ਉੱਥੇ ਮੋਰਚਾ ਸਾਂਭਾਂਗੀਆਂ, ਕਿਉਂਕਿ ਸਰਕਾਰਾਂ ਉਵੇਂ ਤਾਂ ਮੰਨਣ ਵਾਲੀਆਂ ਨਹੀਂ। ਕਹਿੰਦੇ ਨਾ ਕਿ ਜੇ ਇਹ ਬੀਬੀਆਂ ਨੂੰ ਅੱਗੇ ਟਾਰਗੇਟ ਕਰਕੇ ਫਿਰ ਅੱਗੇ ਇਹ ਮੋਰਚਾ ਨਹੀਂ, ਇਹ ਬੀਬੀਆਂ ਦਾ ਸਾਡਾ ਸਾਡਾ ਪੰਜਾਹ ਪਰਸੈਂਟ ਜਿਹੜਾ ਵਾ ਉਹ ਸਾਡਾ ਆਪਣਾ ਵਾ, ਕਿਉਂਕਿ ਜਿਹੜਾ ਫਸਲਾਂ ਦੀ ਜਿਹੜੀ ਜਿੰਨੀ ਕਮਾਈ ਆ ਉਹ ਸਾਡੇ ਕੋਲ ਆਉਂਦੀ ਹੈ। ਜਦੋਂ ਸਾਨੂੰ ਕੋਈ ਕਮਾਈ ਦਾ ਸਾਧਨ, ਸਾਡੇ ਕੋਲ ਪੈਸੇ ਆ ਹੀ ਨਹੀਂ ਰਹੇ ਪੂਰੇ, ਸਾਨੂੰ ਫਸਲ ਦਾ ਰੇਟ ਹੀ ਪੂਰਾ ਨਹੀਂ ਮਿਲਿਆ, ਅਸੀਂ ਕਿੱਥੋਂ ਘਰ ਖਰਚ ਚਲਾਈਏ, ਅਸੀਂ ਕਿੱਥੋਂ ਆਪਣੇ ਬੱਚੇ ਪੜ੍ਹਾਈਏ, ਕੀ ਕਰੀਏ ਦੱਸੋ?
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇ?
ਪੰਜਾਬ ਸਰਕਾਰ ਦਾ ਰਵੱਈਆ ਤਾਂ ਕੋਈ ਨਹੀਂ, ਅੱਗੋਂ ਅੱਗੋਂ ਤੋਂ ਮਿੱਟੀ ਚਾੜਨ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ, ਨਾਲ ਆ। ਕੋਈ ਵੀ ਨਾਲ ਨਹੀਂ। ਜੇ ਉਹ ਨਾਲ ਹੁੰਦੇ ਤਾਂ ਸਾਡੇ ਵੀਰਾਂ ਤੇ ਇਹ ਗੋਲੀकांਡ ਨਹੀਂ ਸੀ ਆਉਣਾ, ਸਾਡੇ ਵੀਰਾਂ ਨੂੰ ਉੱਥੇ ਪਰੇਸ਼ਾਨ ਨਹੀਂ ਸੀ ਕੀਤਾ ਜਾਣਾ। ਇੱਕ ਉੱਥੇ ਸਭ ਤੋਂ ਵੱਡੀ ਮੁਸ਼ਕਲ ਜਿਹੜੀ ਨੈੱਟ ਬੰਦ ਕੀਤਾ ਹੋਇਆ, ਇਹ ਪੰਜਾਬ ਸਰਕਾਰ ਦੀ ਕਾਰਸਤਾਜ਼ੀ ਹੈ ਨਾ ਕਿ ਨੈੱਟ ਬੰਦ ਕੀਤਾ। ਕਿਉਂ ਨਹੀਂ ਸਾਰੀਆਂ ਸਹੂਲਤਾਂ ਦੇ ਰਹੀ ਸਰਕਾਰ ਉੱਥੇ, ਜੇ ਸਰਕਾਰ ਸਾਡੇ ਨਾਲ ਆ ਤਾਂ?